ਕਦੀ ਐਸਾ ਸਮਾਂ ਆਇਆ ਹੋਵੇ ਜਦੋਂ ਤੁਹਾਨੂੰ ਲੱਗੇ ਵੀ ਗੁਰੂ ਦਾ ਸ਼ਬਦ ਬੜਾ ਕੀਮਤੀ ਹੈ। ਹੁਣ ਗੁਰੂ ਸਾਹਿਬ ਤੇ ਰੋਜ਼ ਕਹਿ ਰਹੇ ਨੇ, ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਰਾਮ, ਬਾਣੀ ਗੁਰਬਾਣੀ ਲਾਗੀ ਤਿੰਨੀ ਹੱਥ ਚੜ੍ਹਿਆ ਰਾਮ। ਜਿੱਥੋਂ ਤੱਕ ਮੈਂ ਸੋਚਦਾ ਨਹੀਂ ਲੱਗਾ ਹੋਣਾ। ਤੁਸੀਂ ਆਪਣੀ ਜ਼ਿੰਦਗੀ 'ਚ ਇੱਕ ਤਜਰਬਾ ਜ਼ਰੂਰ ਕੀਤਾ ਹੋਣਾ ਹੈ, ਕੋਈ ਬੰਦਾ ਪੈਸੇ ਗਿਣਦਾ ਹੋਵੇ ਤੇ ਸੌਂ ਗਿਆ ਹੋਵੇ। ਕੋਈ ਬੰਦਾ ਪੈਸੇ ਗਿਣਦਾ ਹੋਵੇ ਤੇ ਸੌਂ ਗਿਆ ਹੋਵੇ। ਕੋਈ ਐਸਾ ਬੰਦਾ ਹੈ ਜੀ? ਦੱਸੋ। ਮੈਂ ਪੈਸੇ ਗਿਣਦਾ ਸਾਂ, ਮੈਂ ਸੌਂ ਗਿਆ। ਜਾਂ ਤੁਸੀਂ ਦੇਖਿਆ ਹੋਵੇ ਕੋਈ ਬੰਦਾ ਵੀ ਤੁਹਾਡੇ ਨੇੜੇ ਕੋਈ ਬੰਦਾ ਪੈਸੇ ਗਿਣਦਾ ਸੀ, ਸੌਂ ਗਿਆ। ਪਰ ਜਦੋਂ ਤੁਸੀਂ ਜਪਜੀ ਸਾਹਿਬ ਪੜ੍ਹਦੇ ਹੋ, ਕਿੰਨੀ ਵਾਰੀ ਸੁੱਤੇ ਹੋ? ਮੈਂ ਤੇ ਬਹੁਤ ਵਾਰੀ ਸੁੱਤਾ, ਤੁਸੀਂ ਵੀ ਸੁੱਤੇ ਹੋਵੋਗੇ। ਜਪਜੀ ਸਾਹਿਬ ਪੜ੍ਹਦਿਆਂ ਬੰਦਾ ਸੌਂ ਜਾਂਦਾ ਹੈ, ਗੁਰਬਾਣੀ ਪੜ੍ਹਦਿਆਂ ਬੰਦਾ ਸੌਂ ਜਾਂਦਾ, ਪਰ ਪੈਸੇ ਗਿਣਦਿਆਂ ਨਹੀਂ ਸੌਂਦਾ। ਕਿਉਂ ਜੀ? ਕਿਉਂਕਿ ਪੈਸੇ ਕੀਮਤ ਰੱਖਦੇ ਨੇ ਤੇ ਬਾਣੀ ਉਹ ਕੋਈ ਕੀਮਤ ਨਹੀਂ ਰੱਖਦੀ। ਉਹ ਸਾਡੇ ਲਈ ਕੀਮਤ ਨਹੀਂ ਰੱਖਦੀ, ਹੈ ਤੇ ਬੜੀ ਕੀਮਤੀ ਹੈ, ਹੈ ਤੇ ਬਹੁਤ ਕੀਮਤੀ ਹੈ। ਕੀਮਤ ਤੈਅ ਕਰਦੀ ਹੈ ਤੁਹਾਡੀ ਸਮਝ। ਜਿਹੜੀ ਚੀਜ਼ ਸਾਡੇ ਸਮਝ 'ਚ ਨਹੀਂ ਆਉਂਦੀ, ਉਹ ਸਾਨੂੰ ਅਕਾਂਦੀ ਹੈ, ਬੋਰ ਕਰਦੀ ਹੈ। ਹੁਣ ਸ਼ਬਦ ਬੜਾ ਕੀਮਤੀ ਹੈ, ਪਰ ਸਾਡੀ ਸਮਝ 'ਚ ਹੀ ਨਹੀਂ ਆ ਰਿਹਾ। ਤੁਸੀਂ ਕਹੋਗੇ ਭਾਈ ਸਾਹਿਬ ਕੀ ਬੋਲੀ ਜਾ ਰਹੇ ਨੇ। ਆਉਣਾ ਹੀ ਭਾਈ ਮਲਕੀਤ ਸਿੰਘ ਕਿੰਨੀ ਵਧੀਆ ਵਿਚਾਰ ਕਰ ਰਹੇ ਸੀ, ਤੇ ਮੇਰੇ ਵਰਗੇ ਕਈ ਐਸੇ ਵੀ ਬੈਠੇ ਹੋਣਗੇ ਵੀ ਭਾਈ ਸਾਹਿਬ ਕੀ ਬੋਲੀ ਜਾ ਰਹੇ ਨੇ। ਕੋਈ ਕਵਿਤਾ ਹੈ, ਉਹਨੂੰ ਸਮਝਣਾ ਸੌਖਾ ਹੈ। ਉਹ ਜਿਹੜੇ ਬੰਦੇ ਨੂੰ ਕਵਿਤਾ ਨੂੰ ਲਿਖਿਆ ਨਾ, ਉਹ ਸਾਡੀ ਸਮਝ ਦੇ ਨੇੜੇ ਤੇੜੇ ਹੀ ਹੈ। ਤੇ ਜਿਹੜਾ ਗੀਤ ਹੈ, ਉਹ ਬੜੀ ਗਲੀਚ ਬੁੱਧੀ ਚੋਂ ਨਿਕਲਿਆ ਹੋਇਆ ਹੈ, ਗਲੀਚ ਮੱਤ ਚੋਂ ਨਿਕਲਿਆ ਹੋਇਆ ਹੈ। ਇਸੇ ਕਰਕੇ ਅਸੀਂ ਉਹਦੇ ਤੇ ਸਿਰ ਵੀ ਮਾਰਦੇ ਹਾਂ, ਝੂਮਦੇ ਵੀ ਹਾਂ, ਕਿਉਂਕਿ ਉਹ ਸਾਡੀ ਸਮਝ 'ਚ ਪੈ ਰਿਹਾ ਹੈ। ਕਿਉਂਕਿ ਜਿੱਥੋਂ ਨਿਕਲਦਾ ਪਿਆ ਹੈ, ਬਸ ਉੱਥੇ ਨੇੜੇ ਤੇੜੇ ਅਸੀਂ ਹਾਂ, ਉਹਦੇ ਨਾਲ ਦੇ ਹੀ ਹਾਂ। ਇਸੇ ਕਰਕੇ ਉਹ ਸਾਡੀ ਸਮਝ 'ਚ ਨਹੀਂ ਪੈਂਦਾ। ਜਦੋਂ ਤੁਸੀਂ ਗੁਰਬਾਣੀ ਸੁਣੋਗੇ, ਪੜ੍ਹੋਗੇ, ਤੁਹਾਨੂੰ ਉਬਾਸੀਆਂ ਆਉਣਗੀਆਂ, ਤੁਹਾਡੇ ਗੋਡੇ ਦਰਦ ਹੋਣਗੇ, ਤੁਸੀਂ ਸੱਜੇ ਖੱਬੇ ਹੋਵੋਗੇ। ਕਿਉਂ? ਕਿਉਂਕਿ ਜੋ ਪੜ੍ਹਿਆ ਜਾ ਰਿਹਾ ਹੈ ਉਹ ਤੁਹਾਡੀ ਸਮਝ ਤੋਂ ਉੱਤੇ ਦੀ ਗੱਲ ਹੋ ਰਹੀ ਹੈ। ਇਸੇ ਕਰਕੇ ਤੁਸੀਂ ਉਹਨੂੰ ਵੈਲਿਊ ਨਹੀਂ ਦੇ ਰਹੇ। ਸਿਨੇਮਾ ਹਾਲ 'ਚ ਬੈਠੇ ਹਾਂ ਆਪਾਂ, ਤਾਂ ਦੱਸੋ ਕੋਈ ਬੰਦੇ ਨੂੰ ਪਤਾ ਲੱਗਦਾ ਵੀ 3 ਘੰਟੇ ਕਦੋਂ ਲੰਘ ਗਏ? ਕਿਉਂਕਿ ਉਹ ਜੋ ਫਿਲਮਾਇਆ ਜਾ ਰਿਹਾ ਹੈ ਉਹ ਸਾਡੀ ਸਮਝ ਦੇ ਮੁਤਾਬਕ ਹੀ ਹੈ, ਬਸ ਥੋੜ੍ਹਾ ਬਹੁਤਾ ਸੱਜੇ ਖੱਬੇ ਹੈ, ਹੈ ਸਾਡੀ ਸਮਝ ਦੇ ਤਲ ਤੇ ਹੀ ਹੈ। ਕੀਮਤ ਜਿਹੜੀ ਹੈ ਗੁਰਸਿੱਖ ਪਿਆਰਿਓ, ਸਮਝ ਤੈਅ ਕਰਦੀ ਹੈ।
ਕੀਮਤ ਪੈਸੇ 'ਚ ਨਹੀਂ ਹੈਗੀ। ਅਗਰ ਪੈਸੇ 'ਚ ਕੀਮਤ ਹੁੰਦੀ ਤੇ ਛੋਟਾ ਜਿਹੜਾ ਬੱਚਾ ਹੈ ਉਹ ਖਿਡੌਣਿਆਂ ਦੇ ਪਿੱਛੇ ਨਾ ਭੱਜਦਾ, ਉਹ ਵੀ ਕਹਿੰਦਾ ਲਿਆਓ ਪੈਸੇ ਲਿਆਓ। ਅਗਰ ਕੀਮਤ ਪੈਸੇ 'ਚ ਹੁੰਦੀ ਤੇ ਜਿਹੜੇ ਜਾਨਵਰ ਨੇ, ਪਸ਼ੂ ਪਰਿੰਦੇ ਨੇ, ਇਹ ਘਾਹ ਦੇ ਪਿੱਛੇ ਨਾ ਦੌੜਦੇ, ਉਹ ਕਹਿੰਦੇ ਲਿਆਓ ਪੈਸਾ, ਸਾਨੂੰ ਵੀ ਪੈਸਾ ਦਿਓ। ਕੀਮਤ ਜਿਹੜੀ ਹੈ ਗੁਰਸਿੱਖ ਪਿਆਰਿਓ ਪੈਸੇ 'ਚ ਨਹੀਂ, ਸਮਝ 'ਚ ਹੈ। ਪਸ਼ੂ ਦੀ ਸਮਝ 'ਚ ਸਿਰਫ ਖਾਣਾ ਹੁੰਦਾ ਹੈ, ਇਸੇ ਕਰਕੇ ਉਹਦੇ ਲਈ ਖਾਣਾ ਕੀਮਤੀ ਹੈ। ਬੱਚੇ ਦੀ ਸਮਝ 'ਚ ਸਿਰਫ ਖੇਡਣਾ ਹੁੰਦਾ ਹੈ, ਇਸੇ ਕਰਕੇ ਉਹਦੇ ਲਈ ਖਿਡੌਣੇ ਹੀ ਕੀਮਤੀ ਨੇ। ਸਾਡੀ ਸਮਝ 'ਚ ਪੈਸਾ ਹੁੰਦਾ ਹੈ, ਇਸੇ ਕਰਕੇ ਪੈਸਾ ਹੀ ਕੀਮਤੀ ਹੈ। ਜੋ ਸਾਡੀ ਸਮਝ 'ਚ ਆ ਗਿਆ ਉਹ ਕੀਮਤੀ ਹੈ। ਮਹਾਰਾਜ ਕਹਿੰਦੇ ਨੇ ਕਿ ਕੀਮਤ ਤੈਅ ਕਰਦੀ ਹੈ ਤੁਹਾਡੀ ਸਮਝ, ਤੇ ਸਮਝ ਨੂੰ ਕੌਣ ਵਧਾਉਂਦਾ ਹੈ, ਕੌਣ, ਕਿਹਦੇ ਕੋਲ ਬੈਠਣਾ ਪਏਗਾ? ਫਿਰ ਦੁਬਾਰਾ ਤੁਹਾਨੂੰ ਗੁਰੂ ਕੋਲ ਆਉਣਾ ਪਏਗਾ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਜਦੋਂ ਤੁਸੀਂ ਗੁਰੂ ਦੇ ਸਕੂਲ 'ਚ ਆ ਗਏ, ਜਦੋਂ ਤੁਸੀਂ ਗੁਰੂ ਕੋਲ ਬੈਠਣਾ ਸ਼ੁਰੂ ਕਰ ਦਿੱਤਾ, ਪਹਿਲੇ ਦਿਨ ਸਮਝ ਨਹੀਂ ਪਏਗੀ, ਦੂਜੇ ਦਿਨ ਨਹੀਂ ਪਏਗੀ, ਤੀਜੇ ਦਿਨ ਨਹੀਂ ਪਏਗੀ, ਚੌਥੇ ਦਿਨ ਨਹੀਂ ਪਏਗੀ, ਹੌਲੀ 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 ਤੁਹਾਨੂੰ ਸਮਝ 'ਚ ਆਉਣਾ ਸ਼ੁਰੂ ਹੋ ਜਾਏਗਾ ਵੀ ਮਹਾਰਾਜ ਕਹਿਣਾ ਕੀ ਚਾਹੁੰਦੇ ਨੇ। ਤੇ ਜਿੱਦਣ ਪਤਾ ਲੱਗ ਗਿਆ ਉਦਣ ਕੀ ਹੁੰਦਾ ਫਿਰ? ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਇੱਕ ਸਮਾਂ ਸੀ ਜਦੋਂ ਮੇਰੀ ਸਮਝ ਇਹੀ ਕਹਿੰਦੀ ਸੀ ਕਿ ਬਸ ਆਹ ਚੀਜ਼ਾਂ ਕੀਮਤੀ ਨੇ। ਕਿਹੜੀਆਂ? ਸ਼ੱਕਰ, ਖੰਡ, ਨਿਵਾਤ, ਗੁੜ, ਇਹ ਕੀਮਤੀ ਨੇ। ਪਰ ਕਹਿੰਦਾ ਜਦੋਂ ਮੈਂ ਪ੍ਰੌੜ੍ਹ ਹੋ ਗਿਆ, ਮੈਂ ਸਮਝ ਕਰਕੇ ਵੱਡਾ ਹੋ ਗਿਆ, ਤੇ ਫਿਰ ਕੀ ਹੋਇਆ ਜੀ? ਫਿਰ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਮੈਨੂੰ ਇਹ ਸਮਝ ਪੈਣੀ ਸ਼ੁਰੂ ਹੋ ਗਈ ਵੀ ਇਹ ਤੇ ਜ਼ੀਰੋ ਨੇ, ਇਹਨਾਂ ਦੀ ਤੇ ਕੋਈ ਕੀਮਤ ਹੀ ਨਹੀਂ ਹੈਗੀ ਜਿਨ੍ਹਾਂ ਦੇ ਪਿੱਛੇ ਮੈਂ ਦੌੜਦਾ ਫਿਰਦਾ ਸੀ।